ਦੋ ਪੈਰ ਕੇ ਚਾਰੇ ਪੈਰ ਤੇ ਆਉ ਹੁਣ ਤਾਂ।
ਹੁਣ ਤਾਂ ਧਿਆਣਾ ਹੀ ਪੈਣਾ ਨਹੀਂ ਨਹੀਂ ਹੁਣ ਤਾਂ ਧਿਆਣਾ ਹੀ ਪੈਣਾ ਤੁਹਾਨੂੰ ਪਤਾ ਹੀ ਹੈ ਡਰਾਈਵਰੀ
ਕਿਉਂਕਿ ਮਨਦੀਪ ਗੱਡੀ ਚਲਾ ਰਹੀ ਹੈ। ਓ ਤੇਰਾ ਭਲਾ ਜੇ ਕੰਮ ਘਾਟੇ ਵਾਲਾ। ਕਿ ਠੰਡ ਵਰਤਾਏ ਠੰਡ ਇਦੂ ਬਾਅਦ ਤਾਂ ਉਹਨੇ ਚਵਾੜੇ ਖੋਲ ਕੇ ਤੇ ਸਿੱਧਾ ਸੰਗ ਜੀ ਬਾਹਰ ਨਹੀਂ ਪਰ
ਠੰਡ ਤਾਂ ਬਾਬਾ ਮੰਨੇ ਠੰਡ
ਇਹਨਾਂ ਨੂੰ ਬਾਏ ਕਰ ਦੇ ਬਾਏ ਕਰ ਦੇ ਇਹਨਾਂ ਨੂੰ ਮੈਂ ਕੁੱਟੂਗੀ ਘਰੇ ਜਾ ਕੇ।
ਸਤਿ ਸ੍ਰੀ ਅਕਾਲ ਜੀ ਕੀ ਹਾਲ ਚਾਲ ਜੀ? ਸਾਰਿਆਂ ਦਾ ਅੱਜ ਦੇ ਬਲੌਗ ਵਿੱਚ ਸਵਾਗਤ ਹੈ। ਤੇ ਅੱਜ ਤੀਜਾ ਦਿਨ ਆ ਜੀ ਲਗਾਤਾਰ ਮੀਂਹ ਪੈਂਦੇ ਨੂੰ ਕਿਣਮਿਣ ਕਿਣਮਿਣ ਹੋਈ ਜਾਂਦੀ ਆ। ਤੇ ਘਰ ਦਾ ਕੰਮ ਤਾਂ ਚਲੋ ਰੋਕ ਹੀ ਚੁੱਕਾ ਨਾ ਮੀਂਹ ਦੇ ਵਿੱਚ ਹੋਣਾ ਨਹੀਂ ਚਾਹੀਦਾ ਉਸਾਰੀ ਦਾ ਕੰਮ ਕਿਉਂਕਿ ਫਿਰ ਨਾ ਕਿਤੇ ਨਾ ਕਿਤੇ ਪ੍ਰੋਬਲਮ ਆ ਜਾਂਦੀ ਤੇ ਬਾਕੀ ਵਾਹਿਗੁਰੂ ਮਿਹਰ ਕਰੇ। ਜਿਹੜੇ ਇੱਕ ਪਰਿਵਾਰ ਹਨਾ ਇੱਕ ਪਿੰਡ ਹੜ੍ਹਾਂ ਦੇ ਵਿੱਚ ਹੜ੍ਹ ਪੀੜਤ ਹੋ ਚੁੱਕੇ ਨੇ ਹੁਣ। ਮਤਲਬ ਜਿੱਥੇ ਪਾਣੀ ਹਜੇ ਬੜੇ ਦਿਨਾਂ ਤੋਂ ਥੱਲੇ ਨਹੀਂ ਉਤਰਿਆ ਤੇ ਪਾਣੀ ਫੇਰ ਤਿੰਨ ਚਾਰ ਦਿਨ ਤੋਂ ਲਗਾਤਾਰ ਮਤਲਬ ਕਹਿ ਰਿਹਾ ਕਿ ਇਸ ਵੀਕ ਹੈਗਾ ਹਨੇ ਮੀਂਹ ਤੇ ਬਾਬਾ ਮਿਹਰ ਕਰੇ ਬਾਕੀ। ਤੁਸੀਂ ਵੀ ਦੁਆਵਾਂ ਕਰਿਓ। ਤੇ ਇੱਕ ਜ਼ਰੂਰ ਨਿੱਕੀ ਜੀ ਹੋਰ ਬੇਨਤੀ ਆ ਭਰਾਵਾ ਹੁਣ ਜਿਹੜੇ ਆ ਮਤਲਬ ਪਹਾੜਾਂ ਪਹੂੜਾਂ ਵਾਲੇ ਪਾਸੇ ਜਾਣ ਦਾ ਕੋਈ ਫਾਇਦਾ ਨਹੀਂ ਪਹਾੜਾਂ 'ਚ ਘੁੰਮਣ ਘੁੰਮਣ ਦਾ। ਉਥੇ ਲੈਂਡਸਲਾਈਡ ਬੜੀਆਂ ਹੋਣ ਡਈਆਂ ਮੇਰੀ ਅੰਗਰੇਜ਼ੀ ਹਾਏ ਅੱਲਾ। ਤੇ ਅੱਜ ਜਿਹੜਾ ਮੇਨ ਮੁੱਦਾ ਆ ਹੁਣ ਅਸੀਂ ਲੈਣ ਜਾਣਾ ਅਮਨ ਨੂੰ।
ਵੀ ਗਲਤ ਲੱਗੀ ਹੋਈ ਹੈ ਵੈਸੇ।
ਚਲੋ ਕਿਹੜੀ ਗੱਡੀ ਗਲਤ ਲੱਗੀ ਆ?
ਆ ਜਿਹੜੀ
ਸਾਈਡ ਤੇ ਲਾਈ ਕਰਕੇ ਤੇਰੀ ਨੰਗੀ ਜਾਂਦੀ ਗੱਡੀ ਨਹੀਂ ਤੇ ਤੇਰੀ ਗੱਡੀ ਨਹੀਂ ਲੰਘਣੀ ਐਡੀ ਨਾ ਤੂੰ ਤੇਜ਼ ਬਣ। ਗੱਡੀ ਸਾਈਡ ਤੇ ਲਾਈ ਕਰਕੇ ਹੀ ਨੰਗੀ ਜਾਂਦੀ ਆ।
ਵਾਹਿਗੁਰੂ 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 ਵਾਹਿਗੁਰੂ
ਹਾਂ ਬਾਬੇ ਨੂੰ ਤੇ ਆਓ ਬਸ ਦੋ ਪੈਰ। ਦੋ ਪੈਰ ਕੇ ਚਾਰੇ ਪੈਰ ਤੇ ਆਓ ਹੁਣ ਤਾਂ।
ਹੂੰ ਨਹੀਂ ਹੁਣ ਤਾਂ ਧਿਆਣਾ ਹੀ ਪੈਣਾ ਨਹੀਂ ਨਹੀਂ ਹੁਣ ਤਾਂ ਧਿਆਣਾ ਹੀ ਪੈਣਾ ਤੁਹਾਨੂੰ ਪਤਾ ਹੀ ਹੈ ਡਰਾਈਵਰੀ ਬਹੁਤ ਖਤਰਨਾਕ ਉਹ ਲੈ।
ਕਿਉਂਕਿ ਮਨਦੀਪ ਗੱਡੀ ਚਲਾ ਰਹੀ ਹੈ। ਸੀਟ ਦੇ ਪਰਲੇ ਬੰਨੇ ਦੀਂਦੀ ਨਹੀਂ ਗੀ ਐਡੀ ਨਿੱਕੀ ਆ।
ਉਹ ਵੇ ਨਿੱਕੇ ਜਿਹੇ ਪੈਰ ਕਿਵੇਂ ਬੈਠੀ ਹੋਈ ਵੇ।
ਨਿੱਕੀ ਜੀ ਦੀਂਦੀ ਨਹੀਂ ਵੇਲਾ ਪਰਲੇ ਬੰਨੇ। ਇਹ ਹੁਣ ਆਪਾਂ ਮਨਦੀਪ ਅਮਨ ਨੂੰ ਲੈਣ ਚੱਲੇ ਅਮਨ ਨੂੰ।
ਯੈਸ ਵੇਟ
ਹਾਂ ਅਮਨ ਨੂੰ।
ਉਹ ਵੀ ਮੂੰਹ ਬਣਾ ਕੇ ਬੈਠੀ ਹੋਣੀ ਆ ਤੇ।
ਫਾਰ
ਮੈਨੂੰ ਲੇਟ ਕਰਤਾ ਆ ਲੈਣ ਦੋ ਉਹਨੂੰ ਕਹਿੰਦੀ ਤੋਰੀ ਕਹਿੰਦਾ ਕਿ ਨਾ
ਲੇਟ ਕਰਤਾ ਉਹਦੀਆਂ ਲੂਰੀਆਂ ਉੱਠਦੀਆਂ ਹੋਣੀਆਂ ਕਹਿੰਦੀ ਹੋਣੀ ਮੈਂ ਘਰੇ ਰਹਿ ਗਿਆ ਇੱਥੇ ਰਹਿ ਗਈਆਂ ਤੇ। ਇਹ ਪਤਾ ਨਹੀਂ ਕੀ ਕਰੀ ਜਾਂਦੇ ਹੋਣੇ।
ਹਾਂ ਇਹ ਹੁੰਦਾ ਸਾਰਿਆਂ 'ਚ ਹੀ ਹੁੰਦਾ ਵਾ ਪਰ ਆਪਣੇ ਟੱਬਰ 'ਚ ਥੋੜਾ ਜਿਹਾ ਜ਼ਿਆਦਾ ਕਰਦੇ ਹਾਂ ਵੀ ਇਹ ਇਕੱਲਿਆਂ ਨੇ ਪਤਾ ਨੀ ਮੈਂ ਉੱਥੇ ਜਦੋਂ ਬਾਹਰ ਬੈਠੀ ਹੁੰਦੀ ਮੇਰੇ ਵੀ ਤਾਂ ਦਿਲ 'ਚ ਘੁੰਮੀ ਜਾਂਦਾ ਪਤਾ ਨਹੀਂ ਇਹ ਇਕੱਲੇ ਕੀ ਕਰੀ ਜਾਂਦੇ ਮੈਂ ਸਾਰਾ ਕੁਝ ਹੀ ਮਿਸ ਕਰੀ ਜਾਂਦੀ ਹਾਂ।
ਐ ਬਹੁਤ ਹੁੰਦਾ ਮੈਂ ਵੇਖਿਆ ਆਪਣੇ ਟੱਬਰ ਨੂੰ। ਹਨਾ? ਵੀ ਪਤਾ ਨਹੀਂ ਕੀ ਕਰੀ ਜਾਂਦੇ ਹੋਣੇ। ਹੂੰ ਹੂੰ। ਆਹ ਚੱਕਰ ਬਹੁਤ ਹੁੰਦਾ।
ਪਰ ਐ ਹੁੰਦਾ ਹੀ ਆ ਆਹ ਕੀ ਕਹਾਣੀ ਬਣਾਈ ਆ ਬਈ ਤੁਸੀਂ? ਰਸਤਾ ਹੀ ਨਹੀਂ ਛੱਡਿਆ ਹੋਇਆ ਸ਼ਹਿਰ ਪਿੰਡ ਨੂੰ।
ਇਹ ਤਾਂ
ਹੈਂ?
ਕਿਉਂ?
ਤੁਹਾਡੇ ਰਸਤੇ ਤਾਂ ਰਸਤੇ ਵਾਸਤੇ ਚਲਾਈ ਪਈ ਹੈ।
ਬਸ ਆਵੇ ਚੱਕੀ ਜਾਣੀ ਮੀਂਹ ਰੁਕ ਗਿਆ ਕੱਲ ਨੂੰ ਤੇ।
ਟਿੱਬੇ ਬਣਾਏ
ਲਓ ਜੀ ਅਮਨ ਨੂੰ ਫੋਨ ਲਾ ਦਈਏ ਜਿਹੜੀ ਨੂੰ ਲੈਣ ਜਾਣਾ ਪਹਿਲਾਂ ਉਹਨਾਂ ਦਾ ਫੋਨ ਲਾ ਕੇ ਕਹਿ ਦਈਏ।
ਹੈਲੋ।
ਕੀ ਆਉਣੇ ਪਏ?
ਤੁਰੇ ਆਉਣੇ ਅਸੀਂ।
ਲੈ।
ਲੈ
ਇੱਧਰ ਤੇਰੀ ਭੈਣ ਭਜਾਈ ਲਿਆਉਂਦੀ ਗੱਡੀ ਨੂੰ। ਹੁਣ ਨਾ ਕਹੀ ਐਵੇਂ ਬਾਈ ਹੋਣਾ ਨੂੰ।
ਉਹ ਵਿਚਾਰੇ ਜਾਣ ਉਹ ਵਿਚਾਰੇ ਦੋਵੇਂ ਭਰਾ ਜਾਨ ਜੋਖਮ ਚ ਪਾ ਕੇ ਤੈਨੂੰ ਲੈਣ ਆ ਰਿਹਾ ਤੇ ਤੂੰ ਵੀਰ ਜੀ ਨਾ ਆਏਂਗੇ ਸਾਡੀ ਕੋਈ ਇੱਜ਼ਤ ਨਹੀਂ ਹੈਗੀ।
ਉਹ ਸਕਾਰਪੀਓ ਕਿੱਥੇ ਵੜੀ ਪਈ
ਆਓ ਤਾਂ ਮੰਨੇ ਗੱਗੂ ਵਾਲੇ ਮੰਨੇ ਆਪਦੇ ਗੱਗੂ ਵਾਲੇ ਹੱਥ ਮੋੜ ਲਈ।
ਹਾਏ
ਓ ਤੇਰਾ ਭਲਾ ਜੇ ਕੰਮ ਘਾਟੇ ਵਾਲਾ।
ਇੰਨਾ ਘਾਟਾ ਪੈ ਗਿਆ
ਹਾਏ ਓ ਰੱਬਾ।
ਆ ਗਏ ਆ ਗਏ ਟੈਨਸ਼ਨ ਨਾ ਲੈ ਉਧਰ ਇੱਕ ਹੀ ਗੱਡੀ ਉਹ ਥਾਂ ਹੀ ਬਹਿ ਗਿਆ ਸਾਰਾ ਭਾਊ ਧਿਆਨ ਰੱਖਣਾ ਚਾਹੀਦਾ।
ਦੋ ਚਾਰ ਸੌ ਦੇ
ਰੁਕ
ਗਲਤ ਕੰਮ ਹੋ ਗਿਆ ਭਾਜੀ ਆਹ ਵੇਖੋ ਕੀ ਬਣ ਗਿਆ ਭਾਜੀ।
ਸਵਿਫਟ
ਉਹ ਸਵਿਫਟ ਵੀ ਅੱਗੇ ਵਾੜੀ ਫਿਰਦੇ ਆ ਵੀਰ ਹੋਣੀ।
ਉਹ ਬਹਿ ਗਈਆਂ ਗੱਡੀਆਂ
ਬਹਿ ਗਈਆਂ ਗੱਡੀਆਂ।
ਓਕੇ।
ਇਹ ਸੀਵਰੇਜ ਆ ਗਏ।
ਲੈ ਵੀ ਪਹੁੰਚ ਚੱਲੇ ਆ ਪਿੰਡ ਕਹਿੰਦੇ। ਹਾਂ।
ਮੀਂਹ ਬਹੁਤ ਜ਼ਿਆਦਾ
ਕੱਲਾ ਪਿੰਡ ਨਹੀਂ ਪਹੁੰਚ ਚੱਲੇ। ਕਿੱਥੇ ਕਿੱਥੇ ਸ਼ਹਿਰ 'ਚ ਵੀ ਘੁਮਾ ਕੇ ਲਿਆਈ ਮੈਂ ਤੁਹਾਨੂੰ।
ਸ਼ਹਿਰ 'ਚ ਤਾਂ ਤੂੰ ਘੁੰਮ ਲਿਆ ਪਰ ਪਿੰਡ ਵੀ ਪਹੁੰਚ ਚੱਲੇ ਨਾ ਅਗਲੀ ਦੇ
ਮੋਹਾਂ ਹੀ ਲੈ ਕੇ ਆਈ ਆ।
ਹਾਂ ਮਸਾਂ ਨਾ ਲੈ ਕੇ ਆਈ
ਆ ਮਸਾਂ ਹੀ
ਹੂੰ
ਮੈਂ ਬਚਾ ਬਚਾ ਕੇ ਲਿਆਉਣੀ ਪਈ ਵੀ ਲੋਕਾਂ ਤੇ ਵੀ ਪਾਣੀ ਕਿੰਨਾ ਖੜਾ ਕਿੰਨਾ ਗੰਦਾ ਗੰਦਾ ਪਾਣੀ ਖੜਾ ਪੈ ਜਾਂਦਾ ਭਾਈ ਸਲੋ ਸੇ ਮੋਸ਼ਨ ਠੀਕ ਆ
ਐ ਨਹੀਂ ਪੈਂਦਾ ਪੁੰਦਾ ਪਾਣੀ ਜੇ ਤਰੀਕੇ ਨਾਲ ਚਲਾਈਏ ਗੱਡੀ ਠੀਕ ਆ ਕਿ ਨਹੀਂ?
ਆਹੋ ਤੇ ਤਰੀਕਾ ਤੁਸੀਂ ਸਿਖਾ ਦਿਓ
ਆਵੇ ਆਵੇ ਟਾਹਣੀਆਂ ਡਿੱਗੀਆਂ ਹੌਲੀ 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 ਲੈ।
ਆਵੇ ਟਾਹਣੀਆਂ ਆਵੇ ਆਵੇ ਬ੍ਰੇਕ ਵੱਜਦੀ ਕਿਉਂ? ਨੁਕਸਾਨ ਹੋਇਆ ਮੀਂਹ ਨਾਲ ਵਾਹਵਾ ਜ਼ਿਆਦਾ
ਬਈ ਹੌਲੀ ਜਾਓ ਅੱਬਲ ਤਾਂ ਰੈੱਡ ਅਲਰਟ ਕਰਤਾ ਵਾ ਕਈਆਂ ਇਲਾਕਿਆਂ 'ਚ।
ਹਾਂ
ਹਾਂ ਪਹਿਲੀ ਗੱਲ ਤਾਂ ਵੈਸੇ ਜਾਣਾ ਹੀ ਨਹੀਂ ਚਾਹੀਦਾ ਮਜਬੂਰੀ 'ਚ ਜਾਣਾ ਸੀ
ਪਹਿਲਾਂ ਯੈਲੋ ਅਲਰਟ ਹੁੰਦਾ ਕਿ ਮਾੜਾ ਮੋਟਾ ਖਤਰੇ ਦੇ ਲੈਵਲ 'ਚ ਆ ਰੈੱਡ ਅਲਰਟ ਮਤਲਬ ਪੂਰਾ ਹੀ ਖਤਰਾ
ਹੂੰ।
ਹੂੰ ਕਈ ਜਗ੍ਹਾ ਤੇ ਪਰ
ਖਤਰਾ ਹੀ ਖਤਰਾ।
ਹਾਂ 13 ਸੂਬਿਆਂ 'ਚ ਕਰਤਾ।
ਵਾਹਿਗੁਰੂ ਅੱਗੇ ਅਰਦਾਸ ਆ ਕਿ ਸਾਰੀ ਜਗ੍ਹਾ ਠੰਡ ਵਰਤਾਵੇ ਸੱਚਾ ਪਾਤਸ਼ਾਹ। ਸ਼ਾਂਤੀ ਰੱਖੋ ਨਹੀਂ ਮਤਲਬ ਮਤਲਬ ਕਿ ਬਹੁਤ ਲੋਕਾਂ ਦੀ
ਠੰਡ ਦਾ ਰਤਾਈ ਆਉਂਦਾ ਠੰਡ ਤਾਂ ਬਹੁਤੀ ਜ਼ਿਆਦੀ ਕਰਤੀ ਆ ਤੇ। ਆਹੋ। ਕਹਿ ਮਾੜਾ ਜਿਹਾ ਮੌਸਮ ਸਹੀ ਜਿਹਾ ਕਰੇ ਮੌ- ਖੁਸ਼ਕ ਜਿਹਾ ਕਰੇ।
ਹਾਂ ਕੁਛ ਤੇ ਕਰੇ ਰੱਬ ਵੀ
ਸਭ ਦਾ ਭਲਾ ਕਰੇ ਮਾਲਕ ਐਂ ਕਹਿ ਦਈਦਾ ਹੁੰਦਾ।
ਐਂ ਹੀ ਕਹਿੰਦੀ ਪਈ ਸੀ ਮੈਂ ਪਰ ਤੂੰ ਮੇਰੀ ਗੱਲ ਤੋੜਤੀ ਠੰਡ ਤਾਂ ਬਾਬਾ ਮੰਨੇ ਠੰਡਾ
ਤੂੰ ਤਾਂ ਕਹਿ ਠੰਡ ਵਰਤਾਏ ਠੰਡ ਇਦੂ ਬਾਅਦ ਤਾਂ ਉਹਨੇ ਚਵਾੜੇ ਖੋਲ ਕੇ ਤੇ ਸਿੱਧਾ ਸੰਗ ਜੀ ਬਾਹਰ ਨਹੀਂ ਪਰ ਉਦੋਂ ਬਾਅਦ ਤਾਂ।
ਹਾਂ
ਜਿੰਨੀ ਠੰਡ ਹੁਣ ਕੀਤੀ ਬਈ ਉਹਨੇ।
ਅਮਨ ਦਾ ਪਿੰਡ ਆ ਗਿਆ ਲੰਡੇ ਅਮਨ ਕੀ ਪੈਲੀ ਇੱਧਰਲੇ ਪਾਸੇ ਆ ਪਿੱਛੇ ਰਹਿ
ਆਵਣਗੇ ਪਿੰਡ ਦਾ ਨਾਂ ਵੇਖੋ ਲੰਡੇ ਕੇ।
ਵੇ ਲੰਡੇ ਕੇ ਨਹੀਂ ਵੇ ਲੰਡੇ ਗਏ ਆ।
ਲੰਡੇ ਕੇ ਤੇ ਲੰਡੇ ਕੇ ਤੇ ਇੱਕੋ ਗੱਲ ਹੀ ਹੋ ਗਈ।
ਜਮਾਂ ਨਹੀਂ ਇੱਕ ਗੱਲ ਹੋ ਗਈ ਦੋਵਾਂ ਚ ਜ਼ਮੀਨ ਆਸਮਾਨ ਦਾ ਫਰਕ ਪ੍ਰੋਨੰਸੀਏਸ਼ਨ 'ਚ ਹੀ ਪੂਰਾ ਫਰਕ ਪਾਦਾ ਤੂੰ
ਐਵੇਂ ਕਿਵੇਂ ਕੋਈ ਗੱਲ ਹੋ ਗਈ ਜੇ ਕਿਸੇ ਨੂੰ ਇਹ ਪਿੰਡ ਦਾ ਸਹੀ ਪ੍ਰੋਪਰ ਮਤਲਬ ਜੇ ਸਹੀ ਕਹਿਣਾ ਉਹ ਕਿੱਦਾਂ ਲਿਖ ਕੇ ਕਮੈਂਟ ਕਰਿਓ।
ਹਾਂ
ਹੈਲੋ ਹਾਂ।
ਹੈਲੋ। ਕਿੱਥੇ ਆ ਗਏ?
ਤੇਰੇ ਪਿੰਡ ਅਮਨ ਨਹੀਂ ਚਲਾਉਂਦਾ ਹੀ ਗੱਡੀ ਤਾਂ ਹੀ ਇੰਨੀ ਤੇਜ਼ ਆਉਂਦਾ।
ਲੈ ਇੰਨੀ ਅਹ ਮੇਰੇ ਪਿੰਡ ਹੋ ਤੇ ਮੈਨੂੰ ਦਿਖੋ ਨਾ।
ਦਿਖਣ ਵਾਲੀ ਜਗ੍ਹਾ ਤੇ ਨਹੀਂ ਆ
ਤੇਰਾ ਪਿੰਡ ਕਦੇ ਛੋਟਾ ਜਿਹਾ ਹੀ ਆ।
ਛੋਟਾ ਜਿਹਾ ਹੀ ਹੈ ਜਿੱਧਰੋਂ ਤੁਸੀਂ ਆਉਣਾ ਉਧਰੋਂ ਦਾ ਛੋਟਾ ਜਿਹਾ ਹੀ ਆ ਮੇਰੇ ਬੂਹੇ ਤੱਕ ਆਉਂਦਾ ਮੈਂ ਬਾਹਰ ਹੀ ਖੜੀ ਆ।
ਆ ਵੇਖ ਆ ਟਰੱਕ ਜਿਹਾ ਦੀਂਦਾ ਤੁਹਾਡੇ ਘਰ ਦੇ ਬਾਹਰ ਖੜਾ। ਤੂੰ ਦੀਦੀ ਤਾਂ ਹੈ ਨਹੀਂ ਸਾਨੂੰ ਬਾਹਰ।
ਮੈਂ ਵੇਖੀ ਜਾਨੀ ਆ ਤੁਹਾਨੂੰ ਹਾਲ।
ਕਿਤੇ ਨਹੀਂ ਹੈਗੀ ਤੂੰ।
ਹੈਗੀ ਆ ਮੈਂ ਤੁਹਾਨੂੰ ਨਹੀਂ ਦੇਖਣੀ ਕਿਤੇ ਮੈਨੂੰ ਤੁਸੀਂ ਦੇਖਦੇ ਪਏ ਆ ਵੀ ਜਿਹੜੇ
ਕਿਤੇ ਨਹੀਂ ਹੈਗੀ
ਲੈ ਭਾਈ ਮੈਨੂੰ ਤਾਂ ਤੁਹਾਡੇ ਘਰ ਦਾ ਚੇਤਾ ਹੀ ਭੁੱਲ ਗਿਆ
ਤੁਸੀਂ ਆਉਂਦੇ ਪਏ
ਬੂਆ ਖੋਲ ਆਵੇ ਬੂਆ ਖੁੱਲਾ ਹੀ ਆ ਬੂਆ ਖੁੱਲਾ ਹੀ ਆ।
ਮੈਂ ਬੂਹਾ ਖੋਲੇ ਛੱਡਿਆ ਹੋਇਆ ਵੀ ਤੁਸੀਂ ਆ ਜਾਓ।
ਕਿੱਥੇ ਆ ਤੂੰ ਤੂੰ ਤਾਂ ਦੇਖਦੀ ਨਹੀਂ।
ਬੂਹਾ ਖੁੱਲਾ।
ਉਹ ਫਿਰਦੀ ਹੋਵੇ ਤੂੰ ਐ ਲਿਸਕ ਪੁਸਕ ਕੇ ਫਿਰਦੀ ਆ ਉਹ ਫਿਰਦੀ ਵੇਖ ਲੈ।
ਹੂੰ ਨਵਾਂ ਸੂਟ ਪਾਇਆ ਇਹ ਕਿੰਨਾ ਸੋਹਣਾ ਸੋਹਣਾ ਮੈਂ ਤਾਂ ਪਾਇਆ ਪਹਿਲੀ
ਕਿ ਨਹੀਂ ਆਓ ਵੇ।
ਹੂੰ ਮੋਟਾ ਮਾਮਾ ਕਿੱਥੇ ਆ ਤੇ ਗੁੱਗੂ ਮਾਮਾ ਤੇ ਮੋਟੀ ਮਾਸੀ।
ਓ ਵੇ ਮੋਟੀ ਮਾਸੀ।
ਐਵੇਂ ਮੋਟੀ ਨਾ
ਮੋਟੀ ਮਾਸੀ ਹੈ ਨਾ?
ਕਾਕਾ ਮਾਮਾ ਕਿੱਥੇ?
ਤੂੰ ਕਿ ਕਾਕਾ ਮਾਮਾ? ਚਾਚੀ ਕਿੱਥੇ ਆ?
ਚਾਚੀ ਕਿੱਥੇ ਆ?
ਕਹੇ ਇੱਕ ਵਾਰੀ ਦੱਸਤਾ ਬਹੁਤ ਆ ਕਹਿ ਕਿ ਨਹੀਂ ਵੀ?
ਚਾਚੀ ਨਹੀਂ ਅਮਨ ਮਾਸੀ ਆ ਚਾਚੀ ਨਹੀਂ ਕਹਿੰਦੀ ਅਮਨ ਮਾਸੀ
ਕਹਿ ਇੱਕ ਵਾਰੀ ਦੱਸਤਾ ਬਹੁਤ ਆ।
ਅਮਨ ਮਾਸੀ ਅਮਨ ਮਾਸੀ ਕਿੱਥੇ ਆ?
ਹੂੰ
ਕਿੱਥੇ ਆ?
ਇਹਨੂੰ ਪੁੱਛ ਗੁੱਗੂ ਇਹਨੂੰ ਇੱਥੇ ਖਿਲਾ ਇਹਨੂੰ ਕਿ ਮੋਟਾ ਮਾਮਾ ਕਿਵੇਂ ਖੜਦਾ?
ਉੱਥੇ ਖੜਕਦਾ
ਏ ਆ ਚੱਕ।
ਮੋਟਾ ਮਾਮਾ ਕਿਵੇਂ ਖੜਦਾ ਅੱਛਾ ਐ ਤੇ ਗੁੱਗੂ ਮਾਮਾ
ਮੋਟਾ ਮਾਮਾ ਕਿਵੇਂ ਖੜਦਾ ਗੁੱਗੂ ਮਾਮਾ
ਗੱਗੂ ਮੈਂ
ਦੇਖਿਆ?
ਤੇ ਅਮਨ ਮਾਸੀ
ਗੜੋ ਜੀ ਆ। ਅਮਨ ਮਾਸੀ ਕਿਵੇਂ ਖੜਦੀ ਹੁੰਦੀ? ਲੱਕ ਤੇ ਹੱਥ। ਐ ਖੜਦੀ ਹੁੰਦੀ ਐ ਖੜਦੀ ਹੁੰਦੀ ਐ।
ਆਵਾਜ਼ ਮਾਰ ਅਮਨ ਮਾਸੀ।
ਮਾਸੀ ਮਾਰ ਆਵਾਜ਼ ਆਉਂਦੀ ਕਿ ਨਹੀਂ ਤੇਰੇ ਅੱਖਾਂ ਆਵਾਜ਼ ਮਾਰ
ਹੱਸੀ ਜਾਂਦੀ ਇੱਕ ਇੱਕ।
ਹਾਂ।
ਆਵਾਜ਼ ਮਾਰ।
ਮੈਨੂੰ ਅੱਜ ਜਗਵੀਰ ਵੀ ਕਹਿੰਦੀ ਕਹਿੰਦੀ ਮੈਨੂੰ ਉਹ ਬਾਹਲੀ ਕਿਊਟ ਲੱਗਦੀ ਹੈ ਦੀਦੀ।
ਤੂੰ ਕਿਉਂ ਤੇ ਆ
ਕਹਿ ਆਹੋ ਕਹਿ ਹਾਂ।
ਹਾਂ ਮੈਂ ਤੇ ਕਿਹਾ ਹਾਂਜੀ ਮੈਂ ਕਿਊਟ ਆ। ਤੇ ਕੋਈ ਮੈਂਟਲ ਟੈਨਸ਼ਨ ਵੀ ਹੋ ਸਕਦੀ ਆ।
ਸ਼ੰਗ ਸ਼ਰਮ ਵੀ ਹੁੰਦੀ ਭਾਜੀ ਕੋਈ। ਭਾਜੀ ਕੋਈ ਸ਼ੰਗ ਸ਼ਰਮ ਵੀ ਹੁੰਦੀ ਆ।
ਲੈ ਆਪਦੇ ਘਰ ਆਪਦੀ ਭੈਣ ਦੇ ਘਰ ਕਾਹਦੀ ਸੰਗ ਸ਼ਰਮ ਹੁੰਦੀ। ਮੇਰੇ ਕੋਲ ਜਾ ਕੇ ਤਾਂ ਨਹੀਂ ਤੁਸੀਂ ਸੰਗ ਸ਼ਰਮ ਕਰਦੇ।
ਲੈ।
ਉੱਥੇ ਤੇ ਆਪ ਹੀ ਪਾਨ ਖਾਣ ਲੱਗ ਜਾਂਦੇ।
ਤੇ ਐਂ ਹੀ ਹੁੰਦਾ ਫਿਰ।
ਦੋ ਦੋ ਹੀ ਖਾਵਾਂਗੇ।
ਸਬਰ।
ਪਹਿਲਾਂ ਦੋ ਦੋ ਹੀ ਹੁੰਦੇ ਆ।
ਮੈਨੂੰ ਨਾ ਕੋਈ ਬਾਈ
ਬਾਅਦ ਚ ਹੀ ਹੌਲੀ ਇੱਕ ਇੱਕ ਵਧੀਦਾ ਹੁੰਦਾ। ਪਹਿਲਾਂ ਕਹ ਦੋ ਦੋ ਹੀ ਰੱਖੀ ਦੇ ਹੁੰਦੇ ਆ। ਹਨਾ? ਕਹਿ ਪਹਿਲਾਂ ਦੋ ਦੋ ਹੀ ਰੱਖੀ ਦੇ ਹੁੰਦੇ ਆ।
ਇਹਨੇ ਮੈਨੂੰ ਪਤਾ ਵੱਧ ਖਾ ਲੈਣੇ ਆ।
ਬਸ ਬਸ।
ਉੱਤੋਂ ਤੇ ਕੈਮਰਾ ਬੰਦ ਕਰਕੇ ਵਿੱਚ ਪਟਾਕੇ ਪੈਂਦੀ। ਚਲੋ
ਚਲੋ ਵੀਰ ਜੀ ਨਾਲ ਹੱਥ ਮਿਲਾ ਲਓ ਹੁਣ।
ਲੈ ਆਹਾਂ
ਆਵੇ ਡੈਡੀ ਤੈਨੂੰ ਲੈ ਚੱਲੇ।
ਆ ਗਿਆ
ਤੇ ਡੈ- ਇਹ ਤਾਂ ਰਾਤੀ ਮੈਂ ਰਵਾ ਤੇ ਮੈਂ ਕਿਹਾ ਤੇਰੇ ਡੈਡੀ ਨੂੰ ਦੁਬਈ ਘੱਲ ਦੇਣਾ ਹਾਏ
ਆਵੇ ਲੈ ਚੱਲੇ। ਹਾਏ ਹਾਏ
ਓਏ ਮਾਰ ਹੋ ਗਿਆ ਡੈਡੀ ਥੋੜੀ
ਲੈ ਲੈ ਦੇ ਲੈ ਵਾਪਸ ਲੈ ਲਓ ਲੈ ਲਓ ਆ ਲਓ ਆ ਲਓ ਆ ਲਓ ਆ ਲਓ ਡੈਡੀ ਆ ਲੈ ਆ ਲਓ ਆ ਲਓ ਆ ਲਓ ਫੜ ਲਾ
ਹੁਣ ਤੂੰ ਕਿੱਥੇ ਚੱਲਿਆ ਰਾਤ
ਓਏ ਆ ਗਿਆ ਉਹ ਡੈਡੀ ਨਹੀਂ ਦੇਣਾ ਮੈਂ ਦੰਦੀ ਆ।
ਦੇਤਾ ਵਾਪਸ ਡੈਡੀ ਤੇਰਾ ਦੇਤਾ ਵਾਪਸ ਦੇਤਾ ਓਹੋ
ਆਵੇ ਵੜਦੀ ਵੇ ਆਵੇ।
ਓਹੋ
ਓਏ ਕੀ ਵੜਦੀ ਕਿਵੇਂ ਆ?
ਬਾਏ ਬਾਏ ਬਾਏ।
ਬਾਏ ਕਰ
ਗੁੱਸੇ ਜਾਓ ਹੱਥ ਜੀ ਗੱਗੂ ਲਾਗੇ ਤਾਂ ਕਰ ਵੇਖੀ ਚੁੰਡੀ ਵੜਦੀ।
ਗੁਰਵੀਰ ਮੇਰੇ ਸੋਹਣੇ ਪੁੱਤ ਮੈਂ ਕੁੱਟੂੰਗੀ ਇਹਨਾਂ ਨੂੰ ਬਾਏ ਕਰ ਦੇ ਬਾਏ ਕਰ ਦੇ ਇਹਨਾਂ ਨੂੰ ਮੈਂ ਕੁੱਟੂੰਗੀ ਘਰੇ ਜਾ ਕੇ।
ਆਵੇ ਆਵੇ ਆਵੇ।
ਬਾਏ
ਬਾਏ ਬਾਏ ਕਰ ਦੇ ਬਾਏ ਬਾਏ
ਕੁੱਟਣ ਦੇ ਨਾਲ।
ਚੰਗਾ ਮਾਸੀ
ਮੋਹ ਵੀ ਕਰਦੇ ਆ ਵੇਖ ਵੇ ਮੋਹ ਵੀ ਕਰਦੀ ਕਰਦੇ ਪੁੱਤ ਮੋਹ ਵੀ।
ਦੱਸ।
ਹੈਂ ਸ਼ੁਰੂ ਹੋ ਗਿਆ।
ਆਉਣਾ
ਬਸ ਆ ਗਿਆ ਮੰਨੀ ਪੰਪ ਤੇਲ ਪਵਾਲਾ। ਕਿੰਨਾ ਕੁ ਪੈਂਦਾ ਵਾ?
ਕਾਹਦੀ ਖੁਸ਼ੀ ਚ
3000 ਦਾ ਪੈਣਾ ਵਾ।
ਕਿਸ ਖੁਸ਼ੀ ਚ
ਤੂੰ ਥੋੜੀ ਪਾਉਣਾ ਵਾ ਲੈਣ ਕਿਹਨੂੰ ਆਇਆ
ਕਿੰਨੇ ਪਾਉਣਾ
ਜਿਹਨੂੰ ਲੈਣਾ ਏ ਉਹਨੇ ਪਵਾਉਣਾ ਹੈਗੀ ਆ।
3000 ਰੁਪਈਆ ਦੇ ਨੀ
ਆ ਮੇਰੇ ਕੋਲ ਪੈਸੇ ਹੀ ਹੈ ਨਹੀਂ ਪੈਸੇ ਹੀ ਹੈ ਨਹੀਂ ਮੇਰਾ ਪਰਸ ਚੈੱਕ ਕਰ ਲਓ ਭਲਾ
ਹੈਂ
ਵਿਖਾ
ਤੁਸੀਂ। ਹਾਂ ਕਿੱਥੇ ਮੇਰਾ ਪਰਸ ਰੱਖਿਆ ਵਾ ਵੇਖ ਲਓ ਚੈੱਕ ਕਰ ਲਓ ਵਿੱਚ ਰੁਪਈਆ ਨਹੀਂ ਹੈਗਾ।
ਗੂਗਲ ਪੇ ਹੋਣੇ ਕਰਦੇ ਚੁੱਪ ਕਰਕੇ ਨਹੀਂ ਨਹੀਂ ਕਰਦੇ ਕਰਦੇ ਚੁੱਪ ਕਰਕੇ ਇੱਥੇ ਆ ਆ ਗਿਆ ਮੰਨੀ ਪੰਪ ਮੰਨੀ।
ਗੂਗਲ ਪੇ ਤਾਂ ਮੇਰਾ ਚੱਲਿਆ ਹੀ ਨਹੀਂ ਅੱਜ। ਨਹੀਂ ਚੱਲਿਆ ਵੇਖ ਲੈ ਲੈ। ਨਾ।
ਪਵਾਲਾ ਪਵਾਲਾ ਲੈ ਫੜਾ ਹੋਣੇ ਆ ਵਿਖਾਈ ਉਹ ਪਰਸੀ ਆ ਫੜਾ।
ਨਾ ਵੇਖ ਲੈ ਲੈ। ਉਹਦੇ ਉਹ ਚ 100 ਰੁਪਈਆ ਸਾਰਾ ਮੇਰੇ ਕੋਲ।
ਉਹ ਫੜਾ। ਤੂੰ ਸੌ ਫੜਾ ਦੇ ਜੇ 100 ਆ ਤੇਰੇ।
ਲੈ ਨਾ ਵੇ ਮੇਰੇ ਚ ਪੈਸੇ ਥੋੜੇ ਜਿਹੇ ਹੀ ਆ। ਨਾ।
500 ਤੇ 500 ਹਜ਼ਾਰ।
ਹਾਂ
ਤੇ ਬਾਕੀ ਵੇਖੀ ਆ ਇਹਨੇ ਆ ਆ ਆਪਦੀ ਕੰਟਰੀ ਦਾ ਰੱਖਿਆ ਨਾ।
ਹਾਂ। ਇਹ ਮੇਰੇ ਘਰ ਵਾਲਾ ਦੇ ਕੇ ਗਿਆ ਸੀ।
ਕਿ
ਨਾ ਨਾ ਵੇ
ਉਹਨੂੰ ਚੇਪੀਆਂ ਚੁਪੀਆਂ ਲਾ ਕੇ ਜੋੜੀ ਫਿਰਦੀ ਆ ਵੇਲੋ ਪਾੜਤਾ ਇਹਨੇ ਨੋਟ ਜਿਹਾ।
ਹੋਰ ਪੈਸਾ ਹੈ ਨਹੀਂ ਬੈਂਕਾਂ 'ਚ ਹੀ ਆ
ਥੋੜਾ ਹੀ ਤੇਰੇ ਕੋਲ ਹੁਣ ਪੈਸਾ ਹੀ ਨਹੀਂ ਹੈਗਾ।
ਪੈ ਪੈਸੇ ਬੈਂਕਾਂ 'ਚ ਰੱਖਦੀ ਹੈ ਨਾ।
ਸਾਰਾ। ਬੈਂਕਾਂ ਰਾਤੀ ਬੈਂਕ ਦਾ ਉਹ ਜਿਹਦੇ ਪੈਸੇ ਆ ਨਾ ਉਹਦਾ ਨਾ ਏਟੀਐਮ ਕਾਰਡ ਆ ਨਾ ਚੈੱਕ ਬੁੱਕ ਆ ਕੁਛ ਨਹੀਂ ਹੈਗਾ ਮੇਰੇ ਕੋਲ।
ਜਮਾ ਰੱਖਦੀ ਜਮਾ ਅਗਲੇ ਜਮਾ ਜਮਾ
ਹਾਂ ਲਿਆ ਖਾਲੀ ਪਰਸ।
ਖਾਲੀ ਮੰਦੂ ਵਾਲੀ
ਆ ਲੈ ਫੜ।
ਵਾਲਾ
ਵਾਹ ਇਹਦੇ ਚ ਕੀ ਨਾਮ ਆ ਇਹਦੇ ਚ ਗੱਡੀ ਚਲਾਉਣ ਦਾ ਹੀ ਸ਼ੌਂਕ ਆ ਜਿਹੜਾ ਡਰਾਈਵਰ ਹੁੰਦਾ ਉਹੀ ਪਵਾਉਂਦਾ ਹੁੰਦਾ ਅਕਸਰ ਤਾਂ ਹੱਕ ਕੋਈ ਹੱਕ ਹੀ ਤੇਰਾ ਬਣਦਾ ਵਾ ਵੱਡੀਆਂ ਭੈਣਾਂ ਦੇ ਹੁੰਦੇ ਨਿੱਕੇ ਭਰਾਵਾਂ ਨੂੰ ਕੀ ਲੋੜ ਆ ਗੱਡੀ ਬੜਾ ਬੜਾ
ਮੈਂ ਅੱਗੇ ਵੀ ਦੋ ਵਾਰੀ ਟੈਂਕੀ ਫੁੱਲ ਕਰਾਈ ਆ। ਇੰਨਾ ਵੀ ਭਿਆਨਕ ਨਹੀਂ ਸੀਗਾ ਜਿੱਦਾਂ ਤੂੰ ਬਣਾਤਾ
ਬਹੁਤਾ ਜ਼ਿਆਦਾ ਡਰ ਆ ਬਈ
ਤਾਂ ਹੀ ਹਰੇ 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 ਰਾਮਾ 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 ਬਸ।
ਹਾਂ ਹਰੇ ਹਰੇ ਰਾਮਾ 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 ਕਰੀ ਜਾਂਦੇ ਆ।